ਇਦਾਂ ਤੇ ਜੇ ਤੂੰ ਹੈਗਾ ਆਪਣੇ ਪਿਓ ਦਾ ਪੁੱਤ, ਬੰਦਿਆਂ ਦਾ ਨਾਂ ਦੱਸ ਮੀਡੀਆ ਜਾਣ ਕੇ, ਫੇਰ ਅਸੀਂ ਮੰਨਾਂਗੇ ਕਿ ਹਾਂ ਜਿਹੜੇ ਪਰਦੇ ਦੇ ਪਿੱਛੇ ਹੀ ਉਹ ਜਿਹੜਾ ਮੈਨੀਫੈਸਟੋ ਸੀ ਉਹਨਾਂ ਦਾ। ਇਹ ਮੈਨੀਫੈਸਟੋ ਸਰਾਸਰ ਤੇਰਾ ਵਾ। ਅਸੀਂ ਚੈਲੰਜ ਕਰਦੇ ਹਾਂ, ਮੈਂ ਉਦੋਂ ਵੀ ਵੀਡੀਓ ਪਾਈ ਸੀ ਕਿ ਜਾਓ ਸਾਡੇ ਕੰਮਾਂ ਦੇ ਆਧਾਰ ਤੇ ਦੋ ਵਾਰੀ ਸਾਡੀ ਕੌਂਸਲ ਰਹੀ ਹੈ 2015 ਤੇ 2019 ਚ, ਦੋਵੇਂ ਵਾਰੀ ਜੇ ਸਾਡੇ ਕਿਸੇ ਨੇ ਬਰਾਬਰ ਕੰਮ ਕੀਤੇ, ਜਾਓ ਆਓ, ਮੈਂ ਚੈਲੰਜ ਕਰਦਾ, ਮੇਰੇ ਨਾਲ ਓਪਨ ਡਿਬੇਟ ਤੇ ਆਉਣ।
ਕੌਂਸਲ ਨੂੰ ਚੱਕਣਾ ਚਾਹੀਦਾ। ਅਸੀਂ ਇਲੈਕਸ਼ਨ ਲੜਦੇ ਹਾਂ ਸਟੂਡੈਂਟਾਂ ਦੀ ਆਵਾਜ਼ ਚੱਕਣ ਲਈ, ਨਾ ਕਿ ਸਟੂਡੈਂਟਾਂ ਦੀ ਆਵਾਜ਼ ਦਬਾਉਣ ਲਈ, ਤੇ ਨਾ ਕਿ ਅਸੀਂ ਅਥਾਰਟੀ ਦੇ ਗੁਲਾਮ ਹੋ ਸਕਦੇ ਹਾਂ।
ਪਿਛਲੇ ਦਿਨੀ ਵੇਖਿਆ ਕਿਸੇ ਨਾ ਕਿਸੇ ਤਰ੍ਹਾਂ ਜੋ ਇੱਥੋਂ ਦੀ ਯੂਨੀਵਰਸਿਟੀ ਦੀ ਅਥਾਰਟੀ ਹੈ ਜਾਂ ਸਿਕਿਉਰਿਟੀ ਲਾ ਲਓ, ਉਹ ਪਿਛਲੇ ਕਈ ਸਾਲਾਂ ਤੋਂ ਜ਼ੋਰ ਲਾ ਰਹੀ ਹੈ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਸਟੂਡੈਂਟ ਐਕਟਿਵਿਜ਼ਮ ਨੂੰ ਇੱਥੇ ਖਤਮ ਕਰਨਾ, ਠੀਕ ਹੈ। ਤੇ ਆਉਣ ਵਾਲੇ ਸਾਲਾਂ 'ਚ ਇਹ ਵੀ ਹੋ ਸਕਦਾ ਵੀ ਇਹ ਇਲੈਕਸ਼ਨ ਹੀ ਖਤਮ ਕਰ ਦੇਣ।
ਜੇ ਮੈਂ ਇਲੈਕਸ਼ਨ ਲੜ ਰਿਹਾ ਤਾਂ ਮੇਰੀ ਪਾਰਟੀ ਦਾ ਮੈਨੀਫੈਸਟੋ ਮੇਰਾ ਮੈਨੀਫੈਸਟੋ ਹੋਊਗਾ। ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਮੇਰਾ ਮੈਨੀਫੈਸਟੋ ਨਹੀਂ ਸੀ, ਹੈ ਨਾ, ਮੈਨੂੰ ਅਨਾਉਂਸ ਕਿਸੇ ਹੋਰ ਨੇ ਕਰਤਾ, ਫਿਰ ਮੈਂ ਕੀ ਕਰ ਰਿਹਾ ਸੀ ਬਈ? ਅਨੁਰਾਗ ਦਲਾਲ ਜੀ ਨੂੰ ਪਹਿਲਾਂ ਤਾਂ ਉਹ ਨਾਮ ਜਨਤਕ ਕਰਨੇ ਚਾਹੀਦੇ ਨੇ ਤੇ ਦੂਜਾ ਪੰਜਾਬ ਯੂਨੀਵਰਸਿਟੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਨੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਧੋਖਾ ਕੀਤਾ, ਤੇ ਦੂਜਾ ਉਸ ਗਿਰੋਹ ਦੇ ਨਾਮ ਜਨਤਕ ਕਰਨੇ ਚਾਹੀਦੇ ਨੇ ਜਿਹੜਾ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਨੂੰ ਮੈਨੀਪੂਲੇਟ ਕਰਨ ਵਾਸਤੇ ਕੰਮ ਕਰ ਰਿਹਾ ਹੈ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਸ ਦਾ ਮਾਹੌਲ ਤਾਂ ਬਣਿਆ ਹੋਇਆ, ਲੇਕਿਨ ਇਸ ਸਭ ਦੇ ਵਿੱਚ ਪਿਛਲੀ ਇਲੈਕਸ਼ਨ ਜਾਂ ਸਟੂਡੈਂਟ ਕੌਂਸਲ ਜਿਹੜੀ ਸੀ ਉਹ ਕਿਸ ਤਰੀਕੇ ਦੇ ਨਾਲ ਰਹੀ, ਕੀ ਕੀ ਉਹਨਾਂ ਵੱਲੋਂ ਮੈਨੀਫੈਸਟੋ 'ਚ ਦੱਸਿਆ ਗਿਆ, ਜਾਂ ਫਿਰ ਆਉਣ ਵਾਲੇ ਸਮੇਂ 'ਚ ਵਿਦਿਆਰਥੀਆਂ ਦੇ ਭਵਿੱਖ ਲਈ, ਸਟੂਡੈਂਟਸ ਵੈਲਫੇਅਰਸ ਲਈ ਕਿਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਨੇ ਔਰ ਅੱਗੇ ਕੀ ਕੁਝ ਹੋ ਸਕਦਾ ਹੈ। ਵਿਦਿਆਰਥੀ ਜਥੇਬੰਦੀਆਂ ਸਾਡੇ ਨਾਲ ਨੇ। ਸਭ ਤੋਂ ਪਹਿਲਾ ਇਸ਼ੂ ਜਿਹੜਾ ਰੱਖਿਆ ਗਿਆ ਕਿ ਯੂਨੀਵਰਸਿਟੀ ਦੇ ਵਿੱਚ ਪੁਲਿਸ ਦੀ ਇੰਟਰਫੇਰੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਸੋ ਉਸ ਸਭ ਨੂੰ ਲੈ ਕੇ ਨਾ ਤਾਂ ਵਿਦਿਆਰਥੀ ਕੰਪੇਨ ਕਰ ਪਾ ਰਹੇ ਨੇ, ਜਿਹੜੇ ਵਿਦਿਆਰਥੀ ਜਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ ਉਸ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਉਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਇਹਨਾਂ ਵਿਦਿਆਰਥੀ ਜਥੇਬੰਦੀਆਂ ਨੂੰ ਆ ਰਹੀਆਂ ਨੇ। ਲਗਭਗ 3 ਤੋਂ 4 ਜਥੇਬੰਦੀਆਂ ਇਸ ਵਕਤ ਸਟੂਡੈਂਟ ਸੈਂਟਰ ਮੌਜੂਦ ਨੇ, ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ SOI, ਕਿਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਤੁਹਾਡੀਆਂ ਆਉਣ ਵਾਲੇ ਸਮੇਂ 'ਚ ਰਹਿਣਗੀਆਂ? ਵੀ ਕਿਉਂਕਿ ਪਿਛਲੀਆਂ ਇਹ ਲੌਬੀ ਨਿਕਲ ਗਈ, ਪਿਛਲੀ ਸਟੂਡੈਂਟ ਕੌਂਸਲ ਨਿਕਲ ਗਈ, ਇੱਕ ਬਿਆਨ ਸਾਹਮਣੇ ਆਉਂਦਾ ਹੈ, ਪਿਛਲੇ ਜਿਹੜੇ ਪ੍ਰਧਾਨ ਸੀ ਕਹਿੰਦੇ ਵੀ ਉਹ ਮੈਨੀਫੈਸਟੋ ਮੇਰਾ ਨਹੀਂ ਸੀ ਜੋ ਪਿਛਲੇ ਸਮੇਂ ਦੱਸਿਆ ਗਿਆ। ਕੀ ਪ੍ਰਤੀਕਿਰਿਆ SOI ਦੀ ਉਸ ਨੂੰ ਲੈ ਕੇ?
ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਇੱਥੇ ਗਰਾਊਂਡ ਜ਼ੀਰੋ ਤੇ ਆਣ ਕੇ ਰਿਪੋਰਟ ਇਕੱਠੀ ਕਰਦੇ ਹੋ। ਇੱਕ ਮੈਂ ਤੁਹਾਨੂੰ ਗੱਲ ਦੱਸ ਦੇਣਾ ਚਾਹੁੰਦਾ, ਤੁਸੀਂ ਗੱਲ ਕੀਤੀ ਜਿਹੜੇ ਪਿਛਲੇ ਕੌਂਸਲ ਦੇ ਪ੍ਰਧਾਨ ਸੀ ਅਨੁਰਾਗ ਦਲਾਲ, ਉਹਨੇ ਆਪਣਾ ਜਿਹੜਾ ਕਿ ਬਿਆਨ ਦਿੱਤਾ ਵਾ ਕਿ ਜਿਹੜੇ ਜੋ ਵੀ ਮੈਨੀਫੈਸਟੋ ਸੀ ਉਹ ਮੈਂ ਨਹੀਂ ਕੀਤਾ, ਪਰਦੇ ਦੇ ਪਿੱਛੇ ਜਿਹੜੇ ਬੰਦੇ ਸੀ ਉਹਨਾਂ ਨੇ ਬਣਾਇਆ। ਮੈਂ ਉਹਨੂੰ ਕਹਿੰਦਾ ਜੇ ਕਾਕਾ ਤੂੰ ਆਪਣੇ ਪਿਓ ਦਾ ਅਸਲੀ ਪੁੱਤ ਆ ਨਾ, ਜਿਹੜੇ ਬੰਦੇ ਉਹਨਾਂ ਦਾ ਨਾਂ ਦੱਸ, ਸਾਨੂੰ ਤੇ ਇਹ ਪਤਾ ਹੋਊਗਾ। ਇਦਾਂ ਤੇ ਜੇ ਤੂੰ ਹੈਗਾ ਆਪਣੇ ਪਿਓ ਦਾ ਪੁੱਤ, ਬੰਦਿਆਂ ਦਾ ਨਾਂ ਦੱਸ ਮੀਡੀਆ ਜਾਣ ਕੇ, ਫੇਰ ਅਸੀਂ ਮੰਨਾਂਗੇ ਕਿ ਹਾਂ ਜਿਹੜੇ ਪਰਦੇ ਦੇ ਪਿੱਛੇ ਹੀ ਉਹ ਜਿਹੜਾ ਮੈਨੀਫੈਸਟੋ ਸੀ ਉਹਨਾਂ ਦਾ। ਇਹ ਮੈਨੀਫੈਸਟੋ ਸਰਾਸਰ ਤੇਰਾ ਵਾ, ਤੂੰ ਬੰਦਿਆਂ ਦਾ ਨਾਂ ਦੱਸ, ਹਾਂ ਕਿ ਚੈਲੰਜ ਕਰ ਉਹਨਾਂ ਨੂੰ। ਹਾਂ ਅਸੀਂ ਚੈਲੰਜ ਕਰਦੇ ਹਾਂ, ਮੈਂ ਉਦੋਂ ਵੀ ਵੀਡੀਓ ਪਾਈ ਸੀ ਕਿ ਜਾਓ ਸਾਡੇ ਕੰਮਾਂ ਦੇ ਆਧਾਰ ਤੇ ਦੋ ਵਾਰੀ ਸਾਡੀ ਕੌਂਸਲ ਰਹੀ ਹੈ 2015 ਤੇ 2019 ਚ, ਦੋਵੇਂ ਵਾਰੀ ਜੇ ਸਾਡੇ ਕਿਸੇ ਨੇ ਬਰਾਬਰ ਕੰਮ ਕੀਤੇ, ਜਾਓ ਆਓ, ਮੈਂ ਚੈਲੰਜ ਕਰਦਾ, ਮੇਰੇ ਨਾਲ ਓਪਨ ਡਿਬੇਟ ਤੇ ਆਉਣ, ਜਾਓ ਐਸਓ ਇਲੈਕਸ਼ਨ ਜੇ ਲੜਦੀ। ਹੁਣ ਤੂੰ ਆਂਦਾ ਕਿ ਪਰਦੇ ਦੇ ਪਿੱਛੇ ਆ, ਜੇ ਆਪਣੇ ਮੈਂ ਫਿਰ ਕਹਿਣ ਡਿਆ, ਆਪਣੇ ਪਿਓ ਦਾ ਪੁੱਤ ਆ, ਉਹ ਬੰਦਿਆਂ ਦਾ ਨਾਂ ਦੱਸ, ਯੂਨੀਵਰਸਿਟੀ ਨੂੰ ਪਤਾ ਲੱਗੇ ਕਿ ਜਿਨ੍ਹਾਂ ਨੇ ਤੇਰੇ ਪਿੱਛੇ ਮੈਨੀਫੈਸਟੋ ਤਿਆਰ ਕੀਤਾ, ਤੈਨੂੰ ਨਹੀਂ ਪਤਾ, ਜਿਨ੍ਹਾਂ ਨੇ ਵੀ ਆਖਿਆ ਕਿ ਅਸੀਂ ਆਹ ਵਾਅਦੇ ਪੂਰੇ ਕਰਾਂਗੇ, ਉਹਨਾਂ ਦਾ ਨਾਂ ਦੱਸ। ਜੇ ਇੰਨੇ ਜੁਰਤ ਵਾਲਾ ਹੈਗਾ ਤੇ ਹੁਣ ਨਾਂ ਦੱਸ ਜੇ ਬਿਆਨ ਦਿੱਤਾ ਹੀ ਤੇ।
ਬਿਲਕੁਲ, ਤਾਂ NSUI ਤੋਂ ਤੁਸੀਂ ਹੋ, ਜੋ ਸਥਿਤੀ ਬਣ ਰਹੀ ਹੈ ਯੂਨੀਵਰਸਿਟੀ 'ਚ, ਕੌਣ ਜ਼ਿੰਮੇਵਾਰ ਤੁਹਾਨੂੰ ਲੱਗਦਾ? ਕਿਉਂਕਿ ਪੁਲਿਸ ਦੀ ਇੰਨੀ ਇੰਟਰਫੇਰੈਂਸ ਜਿਹੜੀ ਹੈ, ਪਿਛਲੀ ਸਟੂਡੈਂਟ ਕੌਂਸਲ ਜਿਸ ਤਰੀਕੇ ਦੇ ਨਾਲ ਕੰਮ ਕਰਦੀ ਰਹੀ ਹੈ, ਧਰਨੇ ਮੁਜ਼ਾਹਰੇ ਬੰਦ ਕਰਵਾਤੇ, ਨਵਾਂ ਐਪਲੀਕੇਸ਼ਨ ਫਾਰਮ ਜਿਹੜਾ ਸੀਗਾ ਉਹ ਵਿਦਿਆਰਥੀਆਂ ਨੇ ਲਿਆਂਦਾ ਗਿਆ, ਕੌਣ ਰਿਸਪੌਂਸੀਬਲ ਹੈ ਸਾਰੀ ਚੀਜ਼ਾਂ ਵਾਸਤੇ?
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੈਂ Gurpreet Singh, department education, party NSA ਵੱਲੋਂ। ਇਹਦਾ ਸਾਰਾ ਜ਼ਿੰਮੇਵਾਰ ਹੈ ਜੀ ਪਿਛਲੀ ਕੌਂਸਲ ਰਹੀ ਹੈ ਜਿਹੜੀ, ਉਹਦੀ ਜ਼ਿੰਮੇਵਾਰੀ ਹੈ। ਉਹ ਅਥਾਰਟੀ ਦੇ ਹੱਕ 'ਚ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਸਟੂਡੈਂਟਾਂ ਦੇ ਹੱਕ 'ਚ ਹੋਣਾ ਚਾਹੀਦਾ। ਜਿਵੇਂ ਉਹ ਫਾਰਮ ਨਿਕਲਿਆ ਕਿ ਤੁਸੀਂ ਪ੍ਰੋਟੈਸਟ ਨਹੀਂ ਕਰਦੇ, ਇਹ ਸਾਡੇ ਰਾਈਟ ਦੇ ਉੱਪਰ ਬਹੁਤ ਭਾਰੀ ਚੋਟ ਹੈਗੀ ਅਤੇ ਇਹ ਜਿਹੜਾ ਸਾਰਾ ਹੀ ਜ਼ਿੰਮਾ ਕੌਂਸਲ ਨੂੰ ਚੱਕਣਾ ਚਾਹੀਦਾ। ਅਸੀਂ ਇਲੈਕਸ਼ਨ ਲੜਦੇ ਹਾਂ ਸਟੂਡੈਂਟਾਂ ਦੀ ਆਵਾਜ਼ ਚੱਕਣ ਲਈ, ਨਾ ਕਿ ਸਟੂਡੈਂਟਾਂ ਦੀ ਆਵਾਜ਼ ਦਬਾਉਣ ਲਈ, ਅਤੇ ਨਾ ਕਿ ਅਸੀਂ ਅਥਾਰਟੀ ਦੇ ਗੁਲਾਮ ਹੋ ਸਕਦੇ ਹਾਂ। ਜਿਵੇਂ ਹੁਣ ਉਹਨਾਂ ਦਾ ਹੁਣੇ ਬਿਆਨ ਆਇਆ ਹੈਗਾ ਕਿ ਇਹਦੀ ਜ਼ਿੰਮੇਵਾਰੀ ਨਹੀਂ ਹੈ ਜਾਂ ਮੈਨੀਫੈਸਟੋ ਦੀ ਜ਼ਿੰਮੇਵਾਰੀ ਅਸੀਂ ਨਹੀਂ ਲੈਂਦੇ। ਇੱਕ ਕੌਂਸਲ ਹੈਗੀ, ਹੁਣ SOI ਦੇ ਭਰਾ ਨੇ, ਮੇਰਾ NSU party ਤੋਂ ਹੈ, ਸੋਪੂ ਤੋਂ ਹੈ, ਅਵਤਾਰ ਵੀਰ ਨੇ, ਅਤੇ ਅਸੀਂ ਕੋਈ ਵੀ ਮੈਨੀਫੈਸਟੋ ਰਿਲੀਜ਼ ਕਰਦੇ ਹਾਂ ਤਾਂ ਉਹਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ ਜਾਂ ਅਸੀਂ ਪਾਰਟੀ ਲੈਂਦੀ ਹੈ, ਜਾਂ ਕੋਈ ਵੀ ਅਸੀਂ ਕੌਂਸਲ ਜਿੱਤਦੇ ਹਾਂ, ਸਟੂਡੈਂਟਾਂ ਦੇ ਨਾਲ ਗਲਤ ਹੁੰਦਾ ਉਹਦੀ ਜ਼ਿੰਮੇਵਾਰੀ ਵੀ ਅਸੀਂ ਲੈਂਦੇ ਹਾਂ, ਕਿਉਂਕਿ ਸਾਨੂੰ 15,000 ਵੋਟਾਂ 'ਚੋਂ 3000, 3500, 2500 ਵੋਟਾਂ ਨਾਲ ਜਿਤਾ ਕੇ ਸਟੂਡੈਂਟਾਂ ਨੇ ਕੌਂਸਲ ਦੇ ਵਿੱਚ ਲਿਆਇਆ, ਤਾਂ ਪੂਰੀ ਯੂਨੀਵਰਸਿਟੀ ਦੇ ਸਟੂਡੈਂਟਾਂ ਦੀ ਜ਼ਿੰਮੇਵਾਰੀ ਪਾਰਟੀ ਦੀ ਅਤੇ ਜਿੱਤੀ ਹੋਈ ਕੌਂਸਲ ਦੀ ਹੁੰਦੀ ਹੈ।
ਪਾਰਟੀ ਲੈਂਦੀ ਹੈ।
ਪਾਰਟੀ ਤੋਂ ਭੱਜਣਾ ਇਹ ਕੋਈ ਬਹੁਤ ਵਧੀਆ ਗੱਲ ਨਹੀਂ ਹੈਗੀ ਹੈ ਅਤੇ ਇਹਦੇ ਸਾਰੀ ਜ਼ਿੰਮੇਵਾਰੀ ਹੀ ਕੌਂਸਲ ਦੀ ਰਹੇਗੀ।
ਬਿਲਕੁਲ, ਤਾਂ ਇਸ ਤੋਂ ਬਾਅਦ SOI, ਜਿਵੇਂ ਜਥੇਬੰਦਕ ਤੌਰ ਤੇ ਅਸੀਂ ਦੇਖੀਏ ਤਾਂ ਮੈਨੀਫੈਸਟੋ ਨੂੰ ਲੈ ਕੇ ਜਾਂ ਵਿਦਿਆਰਥੀਆਂ ਦੀ ਭਲਾਈ ਦੇ ਲੈ ਕੇ ਕੀ ਕੁਝ ਤੁਸੀਂ ਸੋਚਿਆ ਵੀ ਕੀ ਕੁਝ ਅੱਗੇ ਰੱਖਣਾ ਸੀ ਵਿਦਿਆਰਥੀਆਂ ਨੂੰ?
ਜਿਵੇਂ ਕਿ ਅਸੀਂ ਅੱਜ ਹੀ ਸਭ ਤੋਂ ਪਹਿਲਾਂ ਇਹ ਮੈਮੋਰੈਂਡਮ ਦੇ ਕੇ ਆਏ ਹਾਂ ਅੱਜ।
ਹੂੰ ਹੂੰ
ਜਿਵੇਂ ਤੁਹਾਨੂੰ ਪਤਾ ਫੀਸ ਹਾਈਕ ਹੋ ਰਹੀ ਹੈ, ਤਾਂ ਇਹ 2.5% 2.5% ਕਹਿ ਕੇ ਵਧਾਈ ਜਾਂਦੇ, ਵਧਾਈ ਜਾਂਦੇ ਆ, ਅਤੇ ਆਪਣੀ ਯੂਨੀਵਰਸਿਟੀ 'ਚ ਹਰ ਕਿਸਮ ਦਾ ਬੱਚਾ ਪੜ੍ਹਦਾ ਜੀ। ਦੇਖੋ, ਜਿਹੜੇ ਆਮ ਘਰ ਤੋਂ ਨੇ ਉਹ ਕੀ ਕਰਨਗੇ ਦੱਸੋ?
ਹੂੰ
ਤਾਂ ਕਰਕੇ ਅਸੀਂ ਅੱਜ ਮੈਮੋਰੈਂਡਮ ਦਿੱਤਾ ਹੈ। ਜੇ ਸਾਡਾ ਮੈਮੋਰੈਂਡਮ ਉਹਨਾਂ ਨੇ ਜਵਾਬ ਨਹੀਂ ਦਿੱਤਾ, ਫਿਰ ਅਸੀਂ ਪੱਕਾ ਧਰਨਾ ਵੀ ਲਾਵਾਂਗੇ ਉਸ ਗੱਲ 'ਤੇ।
ਬਿਲਕੁਲ, ਤਾਂ ਗੁਰਸਿਮਰ, ਜਿਵੇਂ ਪਿਛਲੇ ਦਿਨੀ ਅਸੀਂ ਦੇਖਿਆ ਵਿਦਿਆਰਥੀਆਂ ਜਥੇਬੰਦੀਆਂ ਲਗਾਤਾਰ ਧਰਨੇ ਮੁਜ਼ਾਹਰੇ ਕਰਦੀਆਂ ਸੀਗੀਆਂ, ਸਥਿਤੀ ਜੋ ਬਣਦੀ ਆਈ ਬਾਅਦ ਚ ਪ੍ਰਸ਼ਾਸਨ ਨੇ ਉਹ ਬੰਦ ਕਰਵਾਤੇ। ਸੋ ਹੁਣ ਸ਼੍ਰੋਮਣੀ ਅਕਾਲੀ ਦਲ ਕਹਿ ਲਈਏ ਜਾਂ SOI ਕਹਿ ਲਈਏ, ਕਿਸ ਤਰੀਕੇ ਦਾ ਰਿਪਰੈਜ਼ੈਂਟੇਸ਼ਨ ਆਪਣੀ ਲੈ ਕੇ ਆਊਗੀ, ਮੈਨੀਫੈਸਟੋ ਕਿਸ ਤਰੀਕੇ ਦੇ ਲੈ ਕੇ ਆਊਗੀ ਜਿਹੜੇ ਆਉਣ ਵਾਲੇ ਇਲੈਕਸ਼ਨ 'ਚ ਕੰਮ ਆਉਣੇ ਆ?
ਦੇਖੋ ਜੀ, ਸਭ ਤੋਂ ਜ਼ਰੂਰੀ ਜਿਹੜੀ ਗੱਲ ਅਸੀਂ ਹਮੇਸ਼ਾ ਹੀ ਕਰਦੇ ਹਾਂ ਵੀ ਗਰਲਸ ਦੀ ਸਿਕਿਉਰਿਟੀ।
ਹੂੰ
ਇੱਕ ਦੇਖੋ ਜੀ, ਜਿਹੜੀ ਗਰਲਜ਼ ਹੋਸਟਲ 'ਚ ਪੜ੍ਹਦੀਆਂ ਨੇ ਜਾਂ ਲਾ ਲਓ ਡੇ ਸਕਾਲਰ ਹੀ ਲਾ ਲਓ, ਉਹਨਾਂ ਦੇ ਮਾਪਿਓ ਉਹਨਾਂ ਨੂੰ ਇੱਥੇ ਪੜ੍ਹਨ ਲਈ ਭੇਜਦੇ ਆ ਤੇ ਇੱਥੇ ਆ ਕੇ ਆਪਾਂ ਦੇਖਦੇ ਹਾਂ ਵੀ ਆਏ ਮਹੀਨੇ ਕੋਈ ਨਾ ਕੋਈ ਕੇਸ ਆਇਆ ਹੀ ਰਹਿੰਦਾ ਵੀ ਹਨਾ, ਵੀ ਟੀਜ਼ਿੰਗ ਵਗੈਰਾ ਦਾ। ਸੋ ਸਿਕਿਉਰਿਟੀ ਨੂੰ ਉਹਦੇ ਤੇ ਜ਼ਿਆਦਾ ਜ਼ੋਰ ਦੇਣ ਦੀ ਜ਼ਰੂਰਤ ਹੈ, ਨਾ ਕਿ ਪਾਰਟੀਆਂ ਨੂੰ ਦਬਾਉਣ ਦੀ। ਪਿਛਲੇ ਦਿਨੀ ਵੇਖਿਆ, ਕਿਸੇ ਨਾ ਕਿਸੇ ਤਰ੍ਹਾਂ ਜੋ ਇੱਥੋਂ ਦੀ ਯੂਨੀਵਰਸਿਟੀ ਦੀ ਅਥਾਰਟੀ ਹੈ ਜਾਂ ਸਿਕਿਉਰਿਟੀ ਲਾ ਲਓ, ਉਹ ਪਿਛਲੇ ਕਈ ਸਾਲਾਂ ਤੋਂ ਜ਼ੋਰ ਲਾ ਰਹੀ ਹੈ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਸਟੂਡੈਂਟ ਐਕਟਿਵਿਜ਼ਮ ਨੂੰ ਇੱਥੇ ਖਤਮ ਕਰਨਾ, ਠੀਕ ਹੈ। ਤੇ ਆਉਣ ਵਾਲੇ ਸਾਲਾਂ 'ਚ ਇਹ ਵੀ ਹੋ ਸਕਦਾ ਵੀ ਇਹ ਇਲੈਕਸ਼ਨ ਹੀ ਖਤਮ ਕਰ ਦੇਣ। ਇਹਨਾਂ ਨੂੰ ਡਰ ਪਤਾ ਇੱਕ ਗੱਲ ਦਾ, ਜਿੰਨਾ ਚਿਰ ਸਟੂਡੈਂਟ ਪਾਰਟੀਆਂ ਇੱਥੇ ਐਕਟਿਵ ਰਹਿਣਗੀਆਂ, ਉਹ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਡਿਕਟੇਟਰਸ਼ਿਪ ਹੈ ਉਹਦੇ ਵਿੱਚ ਅੜਿੱਕਾ ਬਣਨਗੀਆਂ। ਇਹਨਾਂ ਦਾ ਹੁਣ ਪਹਿਲਾਂ ਇਹਨਾਂ ਨੇ ਸੈਨੇਟ ਖਤਮ ਕੀਤੀ, ਤੁਹਾਡੇ ਸਾਹਮਣੇ ਤੁਸੀਂ ਆਉਂਦੇ ਰਹੇ ਉਦੋਂ ਧਰਨੇ ਲੱਗੇ ਸਾਡੇ। ਹੁਣ ਇਹਨਾਂ ਦਾ ਜ਼ੋਰ ਲੱਗਾ ਪਿਆ ਸਟੂਡੈਂਟ ਪਾਰਟੀਆਂ ਨੂੰ ਖਤਮ ਕਰਨ ਦਾ।
ਜੇ ਮੈਂ ਇਲੈਕਸ਼ਨ ਲੜ ਰਿਹਾ ਤਾਂ ਮੇਰੀ ਪਾਰਟੀ ਦਾ ਮੈਨੀਫੈਸਟੋ ਮੇਰਾ ਮੈਨੀਫੈਸਟੋ ਹੋਊਗਾ। ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਮੇਰਾ ਮੈਨੀਫੈਸਟੋ ਨਹੀਂ ਸੀ, ਹੈ ਨਾ, ਮੈਨੂੰ ਅਨਾਉਂਸ ਕਿਸੇ ਹੋਰ ਨੇ ਕਰਤਾ, ਫਿਰ ਮੈਂ ਕੀ ਕਰ ਰਿਹਾ ਸੀ ਬਈ, ਹੈ ਨਾ? ਇਸ ਲਈ ਅਨੁਰਾਗ ਦਲਾਲ ਜੀ ਨੂੰ ਪਹਿਲਾਂ ਤਾਂ ਉਹ ਨਾਮ ਜਨਤਕ ਕਰਨੇ ਚਾਹੀਦੇ ਨੇ ਤੇ ਦੂਜਾ ਪੰਜਾਬ ਯੂਨੀਵਰਸਿਟੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਉਹਨਾਂ ਨੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਨਾਲ ਧੋਖਾ ਕੀਤਾ, ਤੇ ਦੂਜਾ ਉਸ ਗਿਰੋਹ ਦੇ ਨਾਮ ਜਨਤਕ ਕਰਨੇ ਚਾਹੀਦੇ ਨੇ ਜਿਹੜਾ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਨੂੰ ਮੈਨੀਪੂਲੇਟ ਕਰਨ ਵਾਸਤੇ ਕੰਮ ਕਰ ਰਿਹਾ ਹੈ। ਉਹਨਾਂ ਦਾ ਇੱਕੋ ਹੀ ਮਕਸਦ ਹੁੰਦਾ ਹੈ, ਤੋੜ ਜੋੜ ਕਰਕੇ, ਸਾਮ ਦਾਮ ਡੰਡ ਭੇਦ ਲਾ ਕੇ ਕੌਂਸਲ ਦੇ ਵਿੱਚ ਆਪਣੇ ਬੰਦੇ ਬਿਠਾਉਣਾ, ਕਰਪਸ਼ਨ ਕਰਨੀ, ਸੈਟਿੰਗਾਂ ਕਰਨੀਆਂ, ਠੀਕ ਹੈ। ਉਹਨਾਂ ਦੀ ਰੋਜੀ ਰੋਟੀ ਇੱਥੋਂ ਚੱਲਦੀ ਹੈ ਤੇ ਯੂਨੀਵਰਸਿਟੀ ਨੂੰ ਅੱਜ ਖਤਮ ਕਰਨ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਡਿਬੇਟ ਕਲਚਰ ਖਤਮ ਹੋ ਗਿਆ, ਯੂਨੀਵਰਸਿਟੀ ਦੀ ਸੈਨੇਟ ਖਤਮ ਹੋ ਗਈ, ਯੂਨੀਵਰਸਿਟੀ ਵਿੱਚ ਐਫੀਡੇਵਿਟ ਖਤਮ ਹੋ ਗਿਆ। ਕਿਤੇ ਤੁਹਾਨੂੰ ਪ੍ਰਧਾਨ ਦਿਖਿਆ ਜੀ? ਕਿਉਂਕਿ ਪ੍ਰਧਾਨ ਦਾ ਰਿਮੋਟ ਨਹੀਂ ਪਿੱਛੋਂ ਚੱਲ ਰਿਹਾ ਸੀ। ਜਿਹੜਾ ਉਹ ਰਿਮੋਟ ਚਲਾਉਣ ਵਾਲੇ ਬੰਦੇ ਨੇ, ਸਭ ਤੋਂ ਪਹਿਲਾਂ ਯੂਨੀਵਰਸਿਟੀ 'ਚ ਉਹਨਾਂ ਨੂੰ ਕੱਢਣ ਦੀ ਜ਼ਰੂਰਤ ਹੈ। ਸੋ ਅਸੀਂ ਗਰਾਊਂਡ ਦੇ ਉੱਤੇ ਜਿੰਨੇ ਜੋਗੇ ਵੀ ਹੋਏ, ਜਿੰਨੀ ਵੀ ਸਾਡੀ ਔਕਾਤ ਹੋਈ, ਬੱਚਿਆਂ ਨੂੰ ਅਵੇਅਰ ਕਰਾਂਗੇ ਉਸ ਗਿਰੋਹ ਦੇ ਬਾਰੇ, ਉਸ ਗਿਰੋਹ ਦੇ ਖਿਲਾਫ ਲੜਾਂਗੇ।
ਦੇਖੋ ਜੀ, ਮਤਲਬ ਇੱਕ ਹੁੰਦੀ ਹੈ ਨਾ ਵੀ ਤੁਸੀਂ ਕੋਈ ਆਪਦੀ ਇੱਕ ਦਲੀਲ ਦਿੰਦੇ ਹੋ ਹਨਾ, ਫਿਰ ਇੱਥੇ ਰਵਾਇਤ ਰਹੀ ਹੈ ਵੀ ਫਿਰ ਤੁਸੀਂ ਪਿੱਛੇ ਵੀ ਹੋ ਜਾਂਦੇ ਹੋ। ਕਾਰਨ ਕੀ ਹੁੰਦਾ ਹੈਗਾ? ਵੋਟਾਂ ਦੀ ਰਾਜਨੀਤੀ ਦੀਂਦੀ ਹੈ ਉੱਥੇ ਹਨਾ। ਜਦੋਂ ਤੱਕ ਤੁਸੀਂ ਇੱਕ ਵਿਚਾਰਾਂ ਤੇ ਖੜ ਕੇ ਸਿਆਸਤ ਨਹੀਂ ਕਰਦੇ ਹਨਾ, ਉਦੋਂ ਤੱਕ ਤੁਸੀਂ ਪੈਰ ਪੈਰ ਤੇ ਸਮਝੌਤਾ ਕਰਦੇ ਹੋ ਹਨਾ। ਤੇ ਇੱਥੇ ਕਈ ਵਾਰੀ ਅਸੀਂ ਵੇਖਿਆ ਹੈਗਾ ਕਿ ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਇਹੋ ਜਿਹੀਆਂ ਨੇ ਉਹਨਾਂ ਨੇ ਸਮਝੌਤਾ ਕੀਤਾ। ਕਿਉਂ? ਕਿਉਂਕਿ ਉੱਤੇ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ ਨੇ। ਮਤਲਬ ਉਹ ਤਾਰਾਂ ਉੱਤੇ ਜਿਹੜੀਆਂ ਸਰਕਾਰਾਂ ਨਾਲ ਜੁੜਦੀਆਂ ਨੇ, ਜਦੋਂ ਉਹ ਸਰਕਾਰ ਉੱਤੋਂ ਕਹਿੰਦੀ ਹੈ, ਜਦੋਂ ਉਹ ਆਪਦੀ ਕੁੰਡੀ ਘੁਮਾਉਂਦੀ ਹੈ ਤਾਂ ਇਹ ਚੀਕ ਮਾਰਦੇ ਆ। ਜਦੋਂ ਕਹਿੰਦੀ ਹੈ ਵੀ ਨਹੀਂ ਬੋਲਣਾ ਕੁਛ, ਉਦੋਂ ਅੰਦਰ ਜਾ ਕੇ ਸਮਝੌਤੇ ਕਰਦੇ ਆ। ਤਾਂ ਇਹ ਜਿਹੜੀ ਕੁੱਲ ਸਿਆਸਤ ਆ ਨਾ, ਇਹ ਇਸ ਯੂਨੀਵਰਸਿਟੀ ਨੂੰ ਡੋਬ ਰਹੀ ਹੈ। ਜਿਹੜੀਆਂ ਉੱਤੇ ਜਥੇਬੰਦੀਆਂ ਜੁੜਦੀਆਂ ਨੇ, ਹੁਣ ਇਹ ਵੇਖੋ ਵੀ ਉੱਤੋਂ ਕਿੰਨਾ ਫੰਡ ਆਉਂਦਾ ਇਹਨਾਂ ਨੂੰ ਹਨਾ, ਤੇ ਉਹ ਫੰਡ ਲਾਇਆ ਕਿੱਥੇ ਗਿਆ ਹਨਾ? ਉਹ ਫੰਡ ਲੱਗਿਆ ਪੱਬਾਂ ਕਲੱਬਾਂ ਦੇ ਉੱਤੇ, ਉਹ ਫੰਡ ਲੱਗਿਆ ਜਿੱਥੇ ਆਹ ਪਾਰਟੀਆਂ ਕਰਾਉਣ ਦੇ ਉੱਤੇ, ਕਈਆਂ ਨੂੰ ਕਹਿਣਗੇ ਜੀ ਬਿਊਟੀ ਪੈਕੇਜਸ ਦੇ ਦਿੰਨੇ ਆ ਅਸੀਂ ਹਨਾ, ਜਾਂ ਫਿਰ ਕਿ ਕੀ ਕਹਿਣਗੇ ਵੀ ਆਹ ਯਾਰੀ ਦੋਸਤੀ ਦੇ ਨਾਂ ਤੇ। ਮਤਲਬ ਅੱਜ ਦੀ ਜਿਹੜੀ ਯੂਨੀਵਰਸਿਟੀ ਦੀ ਸਿਆਸਤ ਹੈ ਉਹ ਇਸ ਤੇ ਟਿਕੀ ਹੋਣੀ ਚਾਹੀਦੀ ਹੈ ਨਾ ਕਿ ਯੂਨੀਵਰਸਿਟੀ 'ਚ ਫੈਕਲਟੀ ਦੀ ਘਾਟ ਹੈ।
1334 UGC ਦੀਆਂ ਜਾਂ ਸੈਂਕਸ਼ਨਡ ਪੋਸਟਾਂ ਨੇ ਯੂਨੀਵਰਸਿਟੀ ਦੇ ਵਿੱਚ। ਕੌਣ ਗੱਲ ਕਰਦਾ ਵੀ ਸਿਰਫ 681 ਭਰੀਆਂ ਹੋਈਆਂ ਨੇ? ਕੌਣ ਗੱਲ ਕਰਦਾ ਵੀ ਅੱਜ ਆਪਾਂ ਯੂਨੀਵਰਸਿਟੀ ਦੇ ਵਿੱਚ ਪ੍ਰਾਈਵੇਟਾਈਜੇਸ਼ਨ ਦੇ ਵਿੱਚ ਦੀ ਜਿਹੜੀ ਨੀਤੀ ਲਾਗੂ ਕੀਤੀ ਜਾ ਰਹੀ ਹੈ, ਉਹ ਨਵੀਂ ਸਿੱਖਿਆ ਨੀਤੀ 2020 ਦੇ ਵਿੱਚ ਆਈ ਹੈ ਤੇ ਉਹਦਾ ਵਿਰੋਧ ਕਰਨ ਲਈ ਹੈ ਨਾ ਇੱਥੇ ਕਿਹੜੀ ਜਥੇਬੰਦੀ ਨੇ ਉਹ ਕੀਤਾ ਨਾ। ਤਾਂ ਅੱਜ ਜਿਵੇਂ ਅਸੀਂ PSU ਲਲਕਾਰ ਵੱਲੋਂ ਸਮੇਂ-ਸਮੇਂ ਤੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ ਹਾਂ ਨਾ, ਤੇ ਉਹ ਵਿਰੋਧ ਕਰਨਾ ਜ਼ਰੂਰੀ ਹੈ ਤੇ ਉਹਦੇ ਲਈ ਸਿੱਖਿਅਤ ਕਰਨਾ ਜ਼ਰੂਰੀ ਹੈ ਵਿਦਿਆਰਥੀਆਂ ਨੂੰ ਇਹਨਾਂ ਮਸਲਿਆਂ ਦੇ ਪ੍ਰਤੀ ਤੇ ਇਹਨਾਂ ਮਸਲਿਆਂ ਦੇ ਲਈ ਜ਼ਿੰਮੇਵਾਰ ਕੌਣ ਨੇ। ਮਤਲਬ ਅੱਜ ਦਾ ਜਿਹੜਾ ਪ੍ਰਸ਼ਾਸਨ ਹੈ, ਅਸੀਂ ਸ਼ਰੇਆਮ ਇਹ ਗੱਲ ਕਹਿੰਦੇ ਹਾਂ ਕਿ ਉਹ ਜਿਹੜੀ ਸੰਘ ਭਾਜਪਾ ਦੀ ਆਈਡੀਓਲੋਜੀ ਹੈ ਉਹਦੇ ਥੱਲੇ ਲੱਗ ਕੇ ਚੱਲ ਰਿਹਾ ਹੈਗਾ।
ਅਨੁਰਾਗ ਦਲਾਲ ਸਾਡੇ ਨਾਲ ਨੇ। ਅਨੁਰਾਗ ਜੀ, ਕੀ ਪੂਰਾ ਮੈਟਰ ਕੀ ਹੈ? ਕਿਉਂਕਿ ਸਟੇਟਮੈਂਟ ਤੁਹਾਡੀ ਨਿਕਲ ਕੇ ਆਈ, ਹੁਣ ਫਿਰ ਵਿਵਾਦਿਤ ਬਿਆਨ ਜਿਹੜੇ ਨੇ ਉਹ ਛਿੜਨੇ ਸ਼ੁਰੂ ਹੋ ਚੁੱਕੇ ਆ।
देखिए, मैं एक आपको बात बता देता हूँ कि ये जो DSF एक बात बनाया गया था, ये जो DSF है कि डेमोक्रेटिक स्टूडेंट फ्रंट बनाया गया था, जिसमें अनुराग दलाल एक इंडिपेंडेंट मैंने कॉन्टेस्ट किया था, तो उसमें एक सोपो पार्टी भी मेरे साथ अलायंस में थी और हिमसू पार्टी भी अलायंस में थी। तो एक उसमें कॉमन मिनिमम प्रोग्राम जो ये बता रहे हैं कि भाई ये जो DSF का ये बताते हैं कि ये DSF है क्या, DSF किसकी पार्टी है? कोई पार्टी तो है नहीं, कोई अलग से कोई वो चीज़ है नहीं।
ਜਿਹੜਾ ਇਹ ਬਿਆਨ ਆਇਆ ਵੀ ਮੈਨੀਫੈਸਟੋ ਤੁਹਾਡਾ ਨਹੀਂ ਸੀਗਾ, ਉਹ ਬਿਆਨ ਤੁਸੀਂ ਨਹੀਂ ਦਿੱਤਾ, ਆਪਣੇ ਆਪ ਦੇ ਦਿੱਤਾ ਉਹਨਾਂ ਨੇ?
नहीं, वो यही कह रहे हैं कि भाई उनका कहना यही है कि भाई DSF से हमारा कोई अनुराग से कोई लेना देना नहीं है या वो नहीं है। अरे मैंने कभी लेना देना क्यों नहीं रखा उनसे? क्योंकि वो अपनी चलाना चाहते हैं। क्योंकि मैं स्टूडेंट के लिए काम कर रहा हूँ, एक आम परिवार, एक किसान परिवार से उठ के यहाँ तक जब पहुँचा हूँ तो मेरे खुद का काम है कि मैं बच्चों के लिए काम करूँगा। मेरे को किसी के ऊपर या किसी के नीचे चलने की ज़रूरत नहीं है। तो मैंने वो उन्हें खुद ही उन्होंने एक पेज बनाया हुआ है, सोशल मीडिया पे ये फैलाए जा रहे हैं कि अनुराग से हमारा कोई लेना देना नहीं है। यार मैंने उनसे लेना देना नहीं रखा, क्योंकि वो मेरे ऊपर प्रेशराइज किया उन्होंने हमेशा कि भाई ये काम करो, लेकिन मेरे को कोई भी ऐसा काम उनके जो स्टूडेंट वेलफेयर को लेकर नहीं लगा, तो मैंने वो काम नहीं किया।
ਨਹੀਂ, ਫਿਰ ਉਹ ਚੀਜ਼ਾਂ ਹੁਣ ਤੁਸੀਂ ਸਾਹਮਣੇ ਲੈ ਕੇ ਆਓ, ਕਿਉਂਕਿ ਇਲੈਕਸ਼ਨ ਦਾ ਮਾਹੌਲ ਫਿਰ ਆ ਗਿਆ, ਅਗਲੇ ਮਹੀਨੇ ਫਿਰ ਇਲੈਕਸ਼ਨਸ ਨੇ, ਉਹ ਚੀਜ਼ਾਂ ਸਾਹਮਣੇ ਰੱਖੋਗੇ ਵੀ ਕਿਹੜੇ ਕਿਹੜੇ ਉਹ ਲੋਕ ਸੀਗੇ ਜਿਹੜੇ ਪ੍ਰੈਸ਼ਰਾਈਜ਼ ਕਰਦੇ ਰਹੇ ਇਹ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਲਗਾਤਾਰ ਵਿਵਾਦ ਛਿੜਦਾ ਹੈ। ਪਿਛਲੀ ਵਾਰ ਤੁਸੀਂ ਯੂਨੀਵਰਸਿਟੀ ਦੇ ਨਾਮ ਨੂੰ ਲੈ ਕੇ ਗੱਲਬਾਤ ਹੋਈ ਸੀ, ਉਦੋਂ ਵੀ ਬਿਆਨ ਦਿੱਤਾ, ਫਿਰ ਐਫੀਡੇਵਿਟ ਨੂੰ ਲੈ ਕੇ ਵੀ ਬਿਆਨ ਆਇਆ ਸੀ ਵੀ ਵਿਦਿਆਰਥੀਆਂ ਦੇ ਹਿੱਤ 'ਚ, ਇਹ ਸਾਰੀਆਂ ਚੀਜ਼ਾਂ ਫਿਰ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀਗਾ?
नहीं, मेरा कोई एफिडेविट को लेकर मेरा कोई ये नहीं था कि छात्रों के हित में बयान, मेरा कोई ऐसा कोई बयान नहीं है। मैंने तो ये कहा था कि भाई छात्रों के ये विरोध है, भाई छात्रों के साथ ऐसा उनकी जो आवाज़ है उनको दबाया जा रहा है, और कोई भी ऐसी जो रूल है या कोई कोर्ट है वो स्टूडेंट की आवाज़ को नहीं दबा सकती है। ठीक है, अगर आप किसी की जवाब को दबा, या प्रशासन है कोई भी इसे स्टूडेंट की आवाज़ को कोई भी नहीं दबा सकता है।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਭ ਦੇ ਵਿੱਚ ਹੁਣ ਜਿਹੜਾ ਵਿਵਾਦਿਤ ਬਿਆਨ ਛਿੜਿਆ ਤਾਂ ਉਸ ਤੇ ਵਿਦਿਆਰਥੀ ਵੀ ਪ੍ਰਦਰਸ਼ਨ ਕਰ ਰਹੇ ਨੇ, ਲੇਕਿਨ ਨਾਲ ਦੀ ਨਾਲ ਅਨੁਰਾਗ ਦਲਾਲ ਹੋਰਾਂ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਸਾਜ਼ਿਸ਼ਾਂ ਕਹਿ ਲਈਏ ਜਾਂ ਕਿਉਂ ਦਬਾਇਆ ਪਾਇਆ ਜਾ ਰਿਹਾ ਸੀਗਾ ਵੀ ਯੂਨੀਵਰਸਿਟੀ ਤੋਂ ਕੰਮਾਂ ਨੂੰ ਛੱਡ ਕੇ ਬਾਹਰਲੇ ਕੰਮ ਜਿਹੜੇ ਨੇ ਕਰਵਾਉਣ ਦੀ ਕੋਸ਼ਿਸ਼ ਸੀ, ਪਰ ਹੁਣ ਜਿਸ ਤਰੀਕੇ ਦੀ ਸਥਿਤੀ ਬਣਦੀ ਆ ਰਹੀ ਹੈ, ਇਲੈਕਸ਼ਨਸ ਦਾ ਮਾਹੌਲ ਹੈ, ਇਲੈਕਸ਼ਨਸ ਅਗਲੇ ਮਹੀਨੇ ਕਰਵਾਈ ਜਾਣੀ ਯੂਨੀਵਰਸਿਟੀ ਦੇ ਵਿੱਚ, ਸਭ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਕਿਹੜਾ ਰੂਪ ਧਾਰਨ ਕਰਦੀਆਂ ਨੇ ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਇੰਦਰਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.